ਮੈਂ ਧਰਨੇ ਹੀ ਲਾਉਣ ਵਾਸਤੇ ਜਾ ਰਿਹਾ, ਉਹ ਵਿਧਾਨ ਸਭਾ ਦੇ ਅੱਗੇ ਲਾਵਾਂਗਾ। ਜਾਂ ਤੇ ਮੇਰੀ ਗੱਲ ਮੰਨ ਲੈਣਗੇ, ਨਹੀਂ ਉੱਥੇ ਮਰਾਂਗਾ ਉਹਨਾਂ ਦੇ ਬਾਹਰ ਅੱਗੇ, ਉੱਥੇ ਭੁੱਖ ਹੜਤਾਲ ਤੇ ਬੈਠਾਂਗਾ, ਠੀਕ ਹੈ ਨਾ? ਬਾਕੀ ਲੋਕ ਮੇਰੇ ਸੜਕ ਤੇ ਲੜਨਗੇ, ਮੈਂ ਉੱਥੇ ਲੜਾਂਗਾ। ਚਾਰ ਗੁਣੀ ਲੜਾਈ ਵਧੇਗੀ। ਸਵਾਦ ਤੇ ਤਾਂ ਹੀ ਆਏ ਲੜਾਈ ਦਾ, ਹੁਣ ਤਾਂ ਸਵਾਦ ਹੀ ਨਹੀਂ। ਆ ਪਿਛਲੇ ਅੰਦੋਲਨ ਦੇ ਵਿੱਚ ਹੀ ਸੌ ਤੋਂ ਵੱਧ ਮੁਕੱਦਮੇ ਦਰਜ ਸੀ, ਉਹ ਵਾਪਸ ਹੋ ਗਏ। ਪੰਦਰਾਂ ਵੀਹ ਅਠਾਰਾਂ ਵੀਹ ਤੇ ਅਜੇ ਜਿਹੜੇ ਪਿਛਲੇ ਨੇ ਉਹੀ ਰਹਿ ਰਹੇ ਨੇ।
ਵੀ ਸੁਣਿਆ ਵੀ ਜੇ ਇੱਕ ਲੜਾਈ ਕਿਸੇ ਹੋਰ ਦੀ ਹੋਵੇ, ਗੁਰਨਾਮ ਚੜੂਨੀ ਨਾ ਵੀ ਹੋਣ, ਮੁਕੱਦਮੇ 'ਚ ਨਾ ਉਹਨਾਂ ਦਾ ਪੱਕਾ ਪਾਇਆ ਜਾਂਦਾ ਵੀ ਇਹ ਕਰਾ ਰਿਹਾ।
ਜਿਵੇਂ ਦਸ ਸਤੰਬਰ ਦਾ ਆਪਾਂ ਪੀਪਲੀ ਰੈਲੀ ਕੀਤੀ ਸੀ, ਉਹਦੇ 'ਚ ਬਾਈ ਮੁਕੱਦਮੇ ਮੇਰੇ ਤੇ ਇੱਕ ਦਿਨ 'ਚ ਦਰਜ ਹੋਏ ਸੀ ਤੇ ਬਾਈ ਦੇ ਬਾਈ ਤਿੰਨ ਸੌ ਸੱਤ ਦੇ ਸੀ, ਤਿੰਨ ਸੌ ਸੱਤ ਦੇ ਸੀ ਬਾਈ ਮੁਕੱਦਮੇ ਇੱਕ ਦਿਨ ਦੇ।
ਉਹਦੇ ਤੇ
ਮੈਂ ਉਂਗਲ ਵੀ ਨਹੀਂ ਲਾਈ ਕਿਸੇ ਨੂੰ। ਜਦੋਂ ਇਲੈਕਸ਼ਨ ਹੈ ਆਪਾਂ ਉਦੋਂ ਅੰਦੋਲਨ ਲੜੀਏ, ਉਸ ਦੀ ਬਜਾਏ ਆਪਾਂ ਵੋਟ ਦਾ ਅੰਦੋਲਨ ਲੜੀਏ, ਕਿਉਂਕਿ ਵੋਟ ਸਾਡੀ ਹੈ। ਅੱਸੀ ਪਰਸੈਂਟ ਵੋਟ ਤੇ ਕਿਸਾਨ ਮਜ਼ਦੂਰ ਦੀ ਹੈ ਕਿ ਮੇਰੇ ਵਰਗ ਦੀ ਹੈ, ਤੇ ਰਾਜ ਜਿਹੜਾ ਹੈ ਉਹ ਲੁਟੇਰੇ ਵਰਗ ਦਾ ਹੈ।
ਪਰ ਉਹ ਕਿਸਾਨੀ ਵੋਟ ਹੈ ਜਿਹੜੀ, ਜਿਹਨੂੰ ਆਪਾਂ ਕਹਿੰਦੇ ਵੀ ਅੱਸੀ ਪਰਸੈਂਟ ਕਿਸਾਨ ਤੇ ਮਜ਼ਦੂਰ ਦੀ ਆ, ਉਹ ਹੁਣ ਤੱਕ ਹੁੰਦਾ ਆ। ਮੈਨੂੰ ਨਹੀਂ ਪਤਾ ਇਸ ਇਲੈਕਸ਼ਨ 'ਚ ਕਿਵੇਂ ਉਹਨੂੰ ਤੁਸੀਂ ਮੈਨੇਜ ਕਰੋਗੇ। ਉਹ ਇਕਜੁੱਟ ਨਹੀਂ ਹੋ ਪਾਉਂਦੀ, ਉਹ ਫਿਰ ਪਾਰਟੀਆਂ ਦੇ ਵਿੱਚ ਵੰਡੀ ਜਾਂਦੀ ਹੈ। ਕਿਵੇਂ ਤੁਸੀਂ ਮੈਸੇਜ ਲਾ ਰਹੇ ਹੋ ਐਤਕੀ ਉਹਨਾਂ ਨੂੰ?
ਨਾ ਕਾਂਗਰਸ ਨੂੰ ਵੋਟ ਪੈਣੀ ਚਾਹੀਦੀ ਹੈ, ਨਾ ਬੀਜੇਪੀ ਨੂੰ ਪੈਣੀ ਚਾਹੀਦੀ ਹੈ। ਕਿਸਾਨ ਤੇ ਮਜ਼ਦੂਰ ਕਿਸ ਆਧਾਰ ਤੇ ਉਹਨਾਂ ਨੂੰ ਵੋਟ ਪਾ ਰਹੇ ਨੇ, ਕੀ ਗੁਣਵੱਤਾ ਹੈ? ਅੱਜ ਬੀਜੇਪੀ ਤੇ ਕਾਂਗਰਸ ਦਾ ਰਾਜ ਹੁਣ ਤੱਕ ਜ਼ਿਆਦਾ ਰਿਹਾ ਸੈਂਟਰ 'ਚ, ਸੈਂਟਰ ਤੋਂ ਪਾਲਿਸੀ ਬਣਦੀ ਹੈ। ਅੱਜ ਭਾਰਤ ਦੀ ਸੋਨੇ ਦੀ ਚਿੜੀ ਜਿਹਨੂੰ ਆਪਾਂ ਕਹਿੰਦੇ ਸੀ, ਅੱਜ ਉਸ ਭਾਰਤ ਦੇ ਵਿੱਚ ਤੇਈ ਕਰੋੜ ਲੋਕਾਂ ਦਾ ਤੇ ਪੇਟ ਹੀ ਨਹੀਂ ਭਰਦਾ। ਅੱਜ ਉਸ ਭਾਰਤ ਦੇ ਵਿੱਚ ਨੌ ਬੰਦਿਆਂ ਕੋਲ ਪੰਜਾਹ ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੈ। ਕਿਵੇਂ ਹੋਈ? ਕਰਜ਼ੇ ਕਰਜ਼ਾ ਵੀ ਉਹਨਾਂ ਦਾ ਹੀ ਮਾਫ ਹੋ ਰਿਹਾ। ਅਰੇ ਗਰੀਬ ਦਾ ਕਰੋ ਯਾਰ। ਸਾਡਾ ਇਹ ਕਹਿਣਾ ਹੈ ਵੀ ਸਾਰੇ ਕੈਂਡੀਡੇਟਾਂ ਨੂੰ ਪਹੇਵੇ ਦੇ ਨੂੰ ਲਾਈਨ 'ਚ ਬਿਠਾ ਲਓ ਤੇ ਤੁਸੀਂ ਰੱਖੋ ਪ੍ਰੋਗਰਾਮ ਕਿਸੇ ਦਿਨ, ਸਾਰੇ ਕੈਂਡੀਡੇਟਾਂ ਨੂੰ ਬਿਠਾਓ, ਸਾਰਿਆਂ ਨੂੰ ਪੁੱਛੋ ਤੁਹਾਨੂੰ ਵੋਟ ਕਿਉਂ ਪਾਉਣ ਲੋਕ, ਬਈ ਉਹ ਆਪਣੀ ਦੱਸਣ ਵੀ ਅਸੀਂ ਇਹ ਕੰਮ ਕੀਤਾ, ਅਸੀਂ ਆਪਣੀ ਦੱਸਾਂਗੇ ਵੀ ਅਸੀਂ ਇਹ ਕੀਤਾ। ਸਾਰੇ ਲੋਕ ਸੁਣੋ, ਫਿਰ ਜਿਹੜਾ ਠੀਕ ਉਹਨੂੰ ਪਾ ਦਿਓ। ਇਹਨਾਂ ਨੂੰ ਤਾਂ ਪਤਾ ਇਹ ਤੇ ਕੀ ਕਹਿੰਦੇ ਇਕੱਲਾ ਜਾ ਕੀ ਕਰ ਲੇਗਾ, ਤੁਸੀਂ ਬਣਾ ਕੇ ਤੇ ਵੇਖੋ, ਫਿਰ ਦੱਸਿਆ ਜੇ ਕੀਤਾ ਕਿ ਨਹੀਂ ਕੀਤਾ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਪੈ ਰਹੀਆਂ ਤੇ ਇਹਨਾਂ ਵੋਟਾਂ ਦੇ ਵਿੱਚ gurnam singh chaduni ਵੱਡੇ ਕਿਸਾਨ ਆਗੂ ਹੈ। ਆਪਾਂ ਇਹਨਾਂ ਨੂੰ ਕਿਸਾਨ ਮੋਰਚੇ ਦੇ ਵਿੱਚ ਵੀ ਦੇਖਿਆ ਤੇ ਇਹਨਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ ਕਿਉਂਕਿ ਵਿਧਾਨ ਸਭਾ ਇਲੈਕਸ਼ਨ ਇਹ ਖੁਦ ਲੜ ਰਹੇ ਆ ਪਹੇਵਾ ਵਿਧਾਨ ਸਭਾ ਹਲਕਾ ਤੋਂ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਧੰਨਵਾਦ, ਧੰਨਵਾਦ।
ਇਕੱਤੀ ਸਾਲ ਦੇ ਕਰੀਬ, ਤੀਹ ਇਕੱਤੀ ਸਾਲ ਹੋ ਗਏ ਕਿਸਾਨੀ ਸੰਘਰਸ਼ 'ਚ ਤੁਹਾਨੂੰ। ਅੱਜ ਹੁਣ ਪਹਿਲਾਂ ਵੀ ਹਾਲਾਂਕਿ ਤੁਸੀਂ ਇਸ ਇਲੈਕਸ਼ਨ ਲੜੇ ਆ, ਇਸ ਵਾਰ ਫਿਰ ਇਲੈਕਸ਼ਨ ਲੜ ਰਹੇ ਹੋ, ਕੀ ਦਿਮਾਗ 'ਚ ਕੀ ਆ, ਸੋਚ ਕੀ ਆ ਇਸ ਵਿੱਚ?
ਦੇਖੋ, ਬੱਤੀ ਸਾਲ ਤੋਂ ਅਸੀਂ ਲੜ ਰਹੇ ਹਾਂ, ਕਿੰਨੇ ਵਾਰੀ ਜੇਲ੍ਹ ਗਏ, ਕਿੰਨੇ ਵਾਰੀ ਡੰਡਾ ਸੋਟਾ ਸਰਕਾਰ ਨੇ ਕੀਤਾ, ਕਿੰਨੇ ਮੁਕੱਦਮੇ, ਅੱਜ ਵੀ ਵੀਹ ਅਠਾਰਾਂ ਵੀਹ ਮੁਕੱਦਮੇ ਚੱਲ ਰਹੇ ਹੋਣੇ, ਤੇ ਅੰਦੋਲਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਇਹਨਾਂ ਸਾਲਾਂ ਦੇ ਵਿੱਚ ਕਿਸਾਨ ਦਾ ਗ੍ਰਾਫ ਹੋਰ ਡਾਊਨ ਗਿਆ, ਕਿਉਂਕਿ ਜਿੱਥੇ ਕਾਨੂੰਨ ਬਣਦੇ ਨੇ ਆਪਾਂ ਉਹਨਾਂ ਨੂੰ ਕਾਨੂੰਨਾਂ ਨੂੰ ਤੁੜਵਾਉਣ ਵਾਸਤੇ ਲੜਦੇ ਹਾਂ, ਕਾਨੂੰਨ ਬਣਾਉਣ ਵਾਸਤੇ ਨਹੀਂ ਲੜਦੇ। ਜਿੱਥੇ ਕਾਨੂੰਨ ਬਣਦੇ ਨੇ, ਮਤਲਬ ਅੰਦੋਲਨ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿਸੇ ਨੂੰ ਬੁਖਾਰ ਆ ਜੇ ਤੇ ਉਹ ਬੁਖਾਰ ਤਾਰਨ ਦੀ ਦਵਾਈ ਦਿਓ, ਕੋਈ ਬਿਮਾਰੀ ਆ ਜੇ ਬਿਮਾਰੀ ਨੂੰ ਠੀਕ ਕਰਨ ਦੀ ਦਵਾਈ ਦਿਓ, ਇਹ ਹੈ ਅੰਦੋਲਨ। ਤੇ ਸੱਤਾ ਇਸ ਤਰ੍ਹਾਂ ਹੈ ਕਿ ਬਿਮਾਰੀ ਆਏ ਹੀ ਨਾ, ਆਉਣ ਤੋਂ ਪਹਿਲਾਂ ਬਿਮਾਰੀ ਨੂੰ ਪਿੱਛੇ ਹੀ ਰੋਕ ਦਿਓ, ਉਹ ਚੀਜ਼ ਹੈ ਸੱਤਾ। ਤੇ ਅੰਦੋਲਨ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਪੂਰੇ ਦੇਸ਼ ਦੇ ਵਿੱਚ ਜਿੰਨਾ ਵੱਡਾ ਅੰਦੋਲਨ ਹੋਇਆ, ਇਹ ਤੋਂ ਵੱਡਾ ਤੇ ਹੋ ਨਹੀਂ ਸਕਦਾ। ਉਦੋਂ ਬਾਅਦ ਆ ਕੇ ਫਿਰ ਸੜਕ ਤੇ, ਉਦੋਂ ਬਾਅਦ ਫਿਰ ਡੰਡਾ ਸੁੱਟੀ, ਉਦੋਂ ਬਾਅਦ ਫਿਰ ਗੋਲੀਆਂ, ਉਦੋਂ ਫਿਰ ਬਾਅਦ ਫਿਰ ਡੰਡੇ। ਤੇ ਸਮਝਣ ਵਾਲੀ ਗੱਲ ਇਹ ਹੈ ਕਿ ਵੀ ਜਦੋਂ ਇਲੈਕਸ਼ਨ ਹੈ ਆਪਾਂ ਉਦੋਂ ਅੰਦੋਲਨ ਲੜੀਏ, ਉਸ ਦੀ ਬਜਾਏ ਆਪਾਂ ਵੋਟ ਦਾ ਅੰਦੋਲਨ ਲੜੀਏ। ਇਲੈਕਸ਼ਨ ਦੇ ਵਿੱਚ ਆਪਾਂ ਵੋਟ ਦਾ ਅੰਦੋਲਨ ਲੜੀਏ, ਕਿਉਂਕਿ ਵੋਟ ਸਾਡੀ ਹੈ। ਅੱਸੀ ਪਰਸੈਂਟ ਵੋਟ ਤੇ ਕਿਸਾਨ ਮਜ਼ਦੂਰ ਦੀ ਹੈ, ਕਿ ਮੇਰੇ ਵਰਗ ਦੀ ਹੈ, ਤੇ ਰਾਜ ਜਿਹੜਾ ਹੈ ਉਹ ਲੁਟੇਰੇ ਵਰਗ ਦਾ ਹੈ। ਤੇ ਫਿਰ ਕਮੇਰੇ ਵਰਗ ਦੀ ਵੋਟ ਨਾਲ ਰਾਜ ਬਣਦਾ ਹੈ, ਤੇ ਆਪਾਂ ਲੁਟੇਰਿਆਂ ਨੂੰ ਰਾਜ ਦੇ ਕੇ ਫਿਰ ਉਹਨਾਂ ਤੋਂ ਕੁੱਟੀਏ, ਇਹ ਕਿੱਥੋਂ ਦੀ ਸਮਝਦਾਰੀ ਹੈ? ਇਸ ਕਰਕੇ ਅਸੀਂ ਇਲੈਕਸ਼ਨ ਦੇ ਵਿੱਚ ਆਏ ਆ, ਆਪਾਂ ਵੋਟ ਦੇ ਅੰਦੋਲਨ ਦੇ ਵਿੱਚ ਆਏ ਆ। ਇਲੈਕਸ਼ਨ ਲੜਨ ਦਾ ਮਤਲਬ ਇਹ ਨਹੀਂ ਸਾਨੂੰ ਕੋਈ ਬਹੁਤਾ ਸ਼ੌਕ ਨਹੀਂ ਹੈ ਕੋਈ ਨੇਤਾ ਬਣਨ ਦਾ ਜਾਂ ਪੈਸੇ ਕਮਾਉਣ ਦਾ ਜਾਂ ਚੌਧਰ ਦਾ ਕੋਈ ਬਹੁਤਾ ਸ਼ੌਕ ਨਹੀਂ ਹੈ। ਸ਼ੌਕ ਇਸ ਚੀਜ਼ ਦਾ ਹੈ ਕਿ ਜਿਹੜੇ ਲੋਕਾਂ ਦੀ ਆਵਾਜ਼ ਕੋਈ ਨਹੀਂ ਚੱਕਦਾ, ਜਿਹੜੇ ਲੋਕਾਂ ਦੀ ਆਵਾਜ਼ ਡੰਡੇ ਨਾਲ ਦਬਾ ਦਿੱਤੀ ਜਾਂਦੀ ਹੈ, ਉਹ ਉਹ ਲੋਕ ਵੋਟ ਨਾਲ ਬਣਦੇ ਨੇ, ਸਾਡੀ ਵੋਟ ਨਾਲ ਬਣਦੇ ਨੇ। ਤੇ ਆਪਣੀ ਵੋਟ ਜੇ ਆਪਾਂ ਬੰਨ ਲਈਏ, ਉਸ ਤੋਂ ਸਾਰੀ ਰਾਜਨੀਤਿਕ ਪਾਰਟੀਆਂ ਡਰਨਗੀਆਂ।
ਬਿਲਕੁਲ, ਤੁਸੀਂ ਕਿਹਾ ਵੀ ਵੋਟ ਬਹੁਤ ਜ਼ਰੂਰੀ ਆ, ਕਿਉਂਕਿ ਜਿਨ੍ਹਾਂ ਨੇ ਪਾਲਿਸੀਆਂ ਤੈਅ ਕਰਨੀਆਂ। ਔਰ ਇਹ ਵੀ ਦੇਖਿਆ, ਚਾਹੇ ਹਰਿਆਣਾ ਦੇ ਵਿੱਚ ਅਸੀਂ ਦੇਖਿਆ ਸੂਰਜਮੁਖੀ ਵਾਲਾ ਧਰਨਾ ਹੋਵੇ ਜਿਹਦੇ ਤੁਹਾਡੀ ਪੱਗ ਵੀ ਉਤਰਦੀ ਹੈ, ਪੁਲਿਸ ਤੁਹਾਨੂੰ ਚੱਕਣ ਆਉਂਦੀ ਹੈ, ਤੇ ਪਹੇਵੇ ਦੇ ਵਿੱਚ ਵੀ ਤੁਸੀਂ ਇੱਕ ਇੱਥੇ ਵੀ ਇੱਕ ਮੋਰਚਾ ਲੜਿਆ, ਚਾਹੇ ਉਹ ਹਾਈਵੇ ਦੀ ਗੱਲ ਹੋਵੇ, ਬਹੁਤ ਕੁਛ ਆ ਜਿਹੜਾ ਤੁਸੀਂ ਪਿੰਡੇ ਤੇ ਵੀ ਹੰਢਾਇਆ, ਲੜਿਆਗਾ। ਪਰ ਉਹ ਕਿਸਾਨੀ ਵੋਟ ਹੈ ਜਿਹੜੀ, ਜਿਹਨੂੰ ਆਪਾਂ ਕਹਿੰਦੇ ਵੀ ਅੱਸੀ ਪਰਸੈਂਟ ਕਿਸਾਨ ਤੇ ਮਜ਼ਦੂਰ ਦੀ ਆ, ਉਹ ਹੁਣ ਤੱਕ ਹੁੰਦਾ ਆ। ਮੈਨੂੰ ਨਹੀਂ ਪਤਾ ਇਸ ਇਲੈਕਸ਼ਨ 'ਚ ਕਿਵੇਂ ਉਹਨੂੰ ਤੁਸੀਂ ਮੈਨੇਜ ਕਰੋਗੇ। ਉਹ ਇਕਜੁੱਟ ਨਹੀਂ ਹੋ ਪਾਉਂਦੀ, ਉਹ ਫਿਰ ਪਾਰਟੀਆਂ ਦੇ ਵਿੱਚ ਵੰਡੀ ਜਾਂਦੀ ਹੈ। ਕਿਵੇਂ ਤੁਸੀਂ ਮੈਸੇਜ ਲਾ ਰਹੇ ਹੋ ਐਤਕੀ ਉਹਨਾਂ ਨੂੰ ਵੀ ਯਾਰ ਉਹ ਘੱਟੋ ਘੱਟ ਆਪਦੀ ਇਸ ਗੱਲ ਤੇ ਤਾਂ ਇਕੱਠੇ ਹੋਣ?
ਦੇਖੋ, ਜਿੱਥੋਂ ਤੱਕ ਅੰਦੋਲਨ ਦਾ ਸਵਾਲ ਹੈ, ਤੁਸੀਂ ਸਾਰਾ ਕੁਝ ਤੁਸੀਂ ਦੇਖਿਆ, ਸਭ ਲੋਕਾਂ ਨੇ ਦੇਖਿਆ। ਪਿਛਲਾ ਜਿਹੜਾ ਤੁਸੀਂ ਸੂਰਜਮੁਖੀ ਦੀ ਅੰਦੋਲਨ ਦੀ ਗੱਲ ਕਰਦੇ ਹੋ ਤੇ ਉਹਦੇ 'ਚ ਮੇਰਾ ਖਿਆਲ ਹੈ ਮੇਰੀ ਵੀ ਪੱਗ ਤੇ ਵੀ ਪੈਰ ਰੱਖ ਕੇ ਨਿਕਲੇ ਨੇ ਤੇ ਮੇਰੇ ਬੇਟੇ ਨੂੰ ਪੰਜਾਹ ਡੰਡੇ ਪਏ ਹੋਣੇ ਉਸ ਅੰਦੋਲਨ ਦੇ ਵਿੱਚ। ਸਾਨੂੰ ਚੱਕ ਕੇ ਜੇਲ੍ਹ 'ਚ ਲੈ ਗਏ, ਜਿਵੇਂ ਮੁਰਦੇ ਨੂੰ ਚੱਕ ਕੇ ਲੈ ਜਾਂਦੇ ਨੇ। ਤੇ ਉਦੋਂ ਪਹਿਲਾਂ ਜੀਰੀ ਦਾ ਅੰਦੋਲਨ ਲੜਿਆ ਸੀ, ਹੁਣ ਜੀਰੀ ਮੰਡੀ 'ਚ ਪਈ ਹੈ। ਆਪਾਂ ਜੀਰੀ ਦਾ ਅੰਦੋਲਨ ਲੜਿਆ ਸੜਕ ਤੇ ਪਿਆ ਕਿ ਉਦੋਂ ਮੁਕੱਦਮਾ ਦਰਜ ਹੋ ਗਿਆ, ਅਜੇ ਚੱਲ ਰਿਹਾ।
ਟੋਟਲ ਕਿੰਨੇ ਮੁਕੱਦਮੇ ਆ ਤੁਹਾਡੇ?
ਟੋਟਲ ਤੇ ਪਤਾ ਨਹੀਂ ਸੈਂਕੜੇ ਭੁਗਤ ਚੁੱਕੇ ਆ। ਪਿਛਲੇ ਅੰਦੋਲਨ ਦੇ ਵਿੱਚ ਹੀ ਸੌ ਤੋਂ ਵੱਧ ਮੁਕੱਦਮੇ ਦਰਜ ਸੀ, ਉਹ ਵਾਪਸ ਹੋ ਗਏ। ਪੰਦਰਾਂ ਵੀਹ ਅਠਾਰਾਂ ਵੀਹ ਤੇ ਅਜੇ ਜਿਹੜੇ ਪਿਛਲੇ ਨੇ ਉਹੀ ਰਹਿ ਰਹੇ ਨੇ।
ਮੈਂ ਤਾਂ ਇਹ ਵੀ ਸੁਣਿਆ ਵੀ ਜੇ ਇੱਕ ਲੜਾਈ ਕਿਸੇ ਹੋਰ ਦੀ ਹੋਵੇ, ਗੁਰਨਾਮ ਚੜੂਨੀ ਨਾ ਵੀ ਹੋਣ, ਮੁਕੱਦਮੇ 'ਚ ਨਾ ਉਹਨਾਂ ਦਾ ਪੱਕਾ ਪਾਇਆ ਜਾਂਦਾ ਵੀ ਇਹ ਕਰਾ ਰਹੇ ਆ।
ਹਾਂ, ਹੁੰਦਾ ਹੈ। ਪਿਛਲੇ ਜਿਵੇਂ ਦਸ ਸਤੰਬਰ ਦਾ ਆਪਾਂ ਪੀਪਲੀ ਰੈਲੀ ਕੀਤੀ ਸੀ, ਉਹਦੇ 'ਚ ਬਾਈ ਮੁਕੱਦਮੇ ਮੇਰੇ ਤੇ ਇੱਕ ਦਿਨ 'ਚ ਦਰਦ ਦਰਜ ਹੋਏ ਸੀ ਤੇ ਬਾਈ ਦੇ ਬਾਈ ਤਿੰਨ ਸੌ ਸੱਤ ਦੇ ਸੀ, ਤਿੰਨ ਸੌ ਸੱਤ ਦੇ ਸੀ ਬਾਈ ਮੁਕੱਦਮੇ ਇੱਕ ਦਿਨ ਦੇ।
ਤੁਹਾਡੇ ਤੇ
ਮੈਂ ਉਂਗਲ ਵੀ ਨਹੀਂ ਲਾਈ ਕਿਸੇ ਨੂੰ। ਤੇ ਖੈਰ ਚਲੋ ਉਹ ਚੀਜ਼ਾਂ ਵੱਖਰੀਆਂ ਨੇ, ਪਰ ਜੇ ਆਪਾਂ ਭੇਵੇ 'ਚ ਹੀ ਦੇਖੀਏ, ਛੇ ਹਜ਼ਾਰ ਕਿੱਲੇ ਜ਼ਮੀਨ ਜਿਹੜੀ ਅਵੈਧ ਜਿਹੜਾ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਲੈ ਕੇ ਝੀਲ ਦੇ ਵਿੱਚ ਦੱਬੀ ਹੋਈ ਸੀ, ਛੁਡਾ ਕੇ ਕਿਸਾਨਾਂ ਨੂੰ ਦਿੱਤੀ ਦੋ ਹਜ਼ਾਰ ਇੱਕ ਦੇ ਵਿੱਚ। ਸਤਾਈ ਹਜ਼ਾਰ ਏਕੜ ਜ਼ਮੀਨ ਭੇਵੇ ਦੀ ਮੁਸ਼ਤਰਕਾ ਮਾਲਕਾਨ ਪੂਰੇ ਹਰਿਆਣੇ ਦੀ ਲਾਓ ਤੇ ਤਿੰਨ ਚਾਰ ਲੱਖ ਏਕੜ ਜਿਹੜੀ ਸਰਕਾਰ ਨੇ ਕਬਜ਼ੇ ਲੈਣੇ ਸ਼ੁਰੂ ਕਰਤੇ ਸੀ, ਇੰਤਕਾਲ ਤੋੜਤੇ ਸੀ। ਕਾਰੀਮੋਧ ਦੇ ਵਿੱਚ, ਚਰਖੀ ਦਾਦਰੀ ਦੇ ਵਿੱਚ ਇੱਕ ਪਿੰਡ ਦਾ ਕਬਜ਼ਾ ਲੈ, ਇੱਕ ਪਿੰਡ ਦਾ ਪੂਰੀ ਜ਼ਮੀਨ ਦਾ ਕਬਜ਼ਾ ਲੈ ਲਿਆ ਸੀ, ਇੱਕ ਬਢਣਪੁਰ ਪਿੰਡ ਆ ਉੱਥੇ ਕਬਜ਼ਾ ਲੈ ਲਿਆ ਸੀ, ਦੋਵੇਂ ਜਗ੍ਹਾ ਕਬਜ਼ਾ ਵਾਪਸ ਲਿਆ ਤੇ ਅਜੇ ਤੱਕ ਇਹਨਾਂ ਦੀ ਜ਼ਮੀਨਾਂ ਬਚੀਆਂ ਹੋਈ ਹੈ। ਆ ਫਿਰ ਉਹਨਾਂ ਜ਼ਮੀਨਾਂ ਦਾ ਪੋਰਟਲ ਨਹੀਂ ਸੀ ਕਰਦੇ, ਉਹ ਕਰਾਇਆ ਧੱਕੇ ਨਾਲ। ਮੰਡੀ ਤੋੜਦੇ ਸੀ, ਮੰਡੀ ਦੀ ਸਾਰੀ ਕਣਕ ਲਿਜਾ ਰਹੇ ਸੀ ਸੈਲੋ ਗੋਦਾਮ ਦੇ ਵਿੱਚ, ਉਹ ਰੁਕਵਾਈ। ਇੱਥੇ ਡਰੇਨ ਦਾ ਇੱਕ ਪੁਲ ਬਣਨਾ ਸੀ, ਉਹ ਰੁਕਵਾਇਆ। ਆਹ ਕਰਨ ਆਹ ਬਾਈਪਾਸ ਪੱਚੀ ਪੱਚੀ ਲੱਖ ਤੇ ਹੁਣ ਉਹਨਾਂ ਦਾ ਹੋਰ ਮਿਲ ਰਿਹਾ। ਕੰਮ ਤੇ ਬੜੇ ਕਰਾਏ ਨੇ, ਪਰ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਉਹ ਵੋਟ 'ਚ ਨਹੀਂ ਬਦਲਦਾ, ਉਹ ਵੋਟ 'ਚ ਇਸ ਕਰਕੇ ਨਹੀਂ ਬਦਲਦਾ ਜਿਹੜੇ ਸਾਡੇ ਘੜਾਮ ਚੌਧਰੀ ਨੇ, ਜਿਹੜੇ ਕਿਸੇ ਨੇ ਕਾਂਗਰਸ ਦੀ ਪੂੰਛ ਪਕੜੀ ਹੈ, ਕਿਸੇ ਨੇ ਬੀਜੇਪੀ ਦੀ ਪੂੰਛ ਪਕੜੀ ਹੈ, ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਲੀਡਰ ਨੇ ਪਿੰਡਾਂ ਦੇ ਲੀਡਰ, ਕਿਸੇ ਨੇ ਚੌਟਾਲੇ ਦੀ ਪੂੰਛ ਪਕੜੀ ਹੈ। ਉਹ ਅੰਦੋਲਨ ਦੇ ਵਿੱਚ ਤੇ ਆਉਂਦੇ ਸੀ ਵੀ ਸਾਨੂੰ ਸਰਪੰਚੀ ਦਾ ਇਲੈਕਸ਼ਨ ਲੜਨਾ ਹੈ, ਜੇ ਨਾ ਗਿਆ ਤਾਂ ਇਹਨਾਂ ਨੇ ਵੋਟਾਂ ਨਹੀਂ ਪਾਣੀਆਂ, ਸਾਨੂੰ ਬਲਾਕ ਸੰਮਤੀ ਦਾ ਲੜਨਾ ਹੈ, ਜੇ ਨਾ ਗਏ ਤਾਂ ਇਹਨਾਂ ਨੇ ਵੋਟਾਂ ਨਹੀਂ ਪਾਣੀਆਂ। ਉਹ ਜਿਹੜੇ ਘੜੰਮ ਚੌਧਰੀ ਸੀ ਉਹ ਆਪਣੇ ਫਾਇਦੇ ਵਾਸਤੇ ਗਏ ਸਾਡੇ ਅੰਦੋਲਨ ਦੇ ਵਿੱਚ, ਅਸੀਂ ਉਹਨਾਂ ਨੂੰ ਸੋਚ ਲੈਂਦੇ ਹਾਂ ਸਾਡੇ ਨੇ। ਉਹ ਆਪਣਾ ਫਾਇਦਾ ਚੱਕਣ ਵਾਸਤੇ ਬੀਜੇਪੀ ਤੇ ਕਾਂਗਰਸ, ਠੀਕ ਹੈ, ਉਹ ਉਹਨਾਂ ਨਾਲ ਲੱਗਦੇ ਨੇ, ਕਿਉਂਕਿ ਅਸੀਂ ਤੇ ਹੋਏ ਜਨਰਲ ਬੰਦੇ, ਅਸੀਂ ਤੇ ਹੋਏ ਜ਼ਮੀਨ ਤੇ ਲੜਨ ਵਾਲੇ।
ਪਰ ਇੱਥੇ ਜਿਹੜਾ ਆਮ ਜਨਮਾਨਸ ਹੈ, ਜੇ ਘੜੰਮ ਚੌਧਰੀਆਂ ਨੂੰ ਪਾਸੇ ਕੱਢ ਦਈਏ, ਜਿਹੜਾ ਆਮ ਜਨਮਾਨਸ ਹੈ ਉਹਦੇ ਦਿਮਾਗ 'ਚ ਗੱਲ ਬੜੀ ਬੈਠਣੀ ਸ਼ੁਰੂ ਹੋ ਗਈ ਹੈ, ਮਜ਼ਦੂਰਾਂ ਦੇ ਦਿਮਾਗ 'ਚ ਬੈਠਣੀ ਸ਼ੁਰੂ ਹੋ ਗਈ ਹੈ। ਹੁੰਦਾ ਕੀ ਹੈ, ਇਲੈਕਸ਼ਨ ਹੈ ਕੀ? ਇਲੈਕਸ਼ਨ ਦੇ ਵਿੱਚ ਸਾਡੇ ਸਾਹਮਣੇ ਪੰਜ ਕੈਂਡੀਡੇਟ ਖੜੇ ਨੇ ਉਦਾਹਰਨ ਦੇ ਤੌਰ ਤੇ। ਪੰਜਾਂ ਚੋਂ ਕਿਹੜਾ ਸਾਡੇ ਵਾਸਤੇ ਲੜਦਾ ਹੈ, ਕਿਹੜਾ ਆਪਣੇ ਪੇਟ ਵਾਸਤੇ ਲੜਦਾ ਹੈ, ਕਿਹੜਾ ਚੋਰ ਹੈ, ਕਿਹੜਾ ਇਮਾਨਦਾਰ ਹੈ, ਕਿਹੜਾ ਚਾਲਬਾਜ਼ ਹੈ, ਉਹਨਾਂ ਨੇ ਪਰਖਣਾ ਹੈ। ਸੱਚਾ ਕਿਹੜਾ ਹੈ, ਝੂਠਾ ਕਿਹੜਾ ਹੈ, ਕਿਹੜਾ ਕਿਹਦੇ ਵਾਸਤੇ ਕੰਮ ਕਰ। ਅਸੀਂ ਤਾਂ ਬੱਤੀ ਸਾਲ ਸਾਡਾ ਇਹ ਕਹਿਣਾ ਹੈ ਵੀ ਸਾਰੇ ਕੈਂਡੀਡੇਟਾਂ ਨੂੰ ਭੇਵੇ ਨੂੰ ਲਾਈਨ 'ਚ ਬਿਠਾ ਲਓ ਤੇ ਤੁਸੀਂ ਰੱਖੋ ਪ੍ਰੋਗਰਾਮ ਕਿਸੇ ਦਿਨ, ਸਾਰੇ ਕੈਂਡੀਡੇਟਾਂ ਨੂੰ ਬਿਠਾਓ, ਸਾਰਿਆਂ ਨੂੰ ਪੁੱਛੋ ਤੁਹਾਨੂੰ ਵੋਟ ਕਿਉਂ ਪਾਉਣ ਲੋਕ।
ਮੈਨੂੰ ਲੱਗਦਾ ਨਹੀਂ ਤੁਹਾਡੇ ਮੂਹਰੇ ਕਿਸੇ ਨੇ ਬਹਿਣਾ, ਉਹਨਾਂ ਨੇ ਟਾਲ ਜਾਣਾ ਸਾਨੂੰ।
ਸਵਾਲ ਹੈ ਨਾ ਗੱਲ ਦਾ ਬਈ ਉਹ ਆਪਣੀ ਦੱਸਣ ਵੀ ਅਸੀਂ ਇਹ ਕੰਮ ਕੀਤਾ, ਅਸੀਂ ਆਪਣੀ ਦੱਸਾਂਗੇ ਵੀ ਅਸੀਂ ਇਹ ਕੀਤਾ। ਸਾਰੇ ਲੋਕ ਸੁਣੋ, ਫਿਰ ਜਿਹੜਾ ਠੀਕ ਉਹਨੂੰ ਪਾ ਦਿਓ। ਜੇ ਕਾਂਗਰਸ ਨੇ ਠੀਕ ਕੀਤਾ ਉਹਨੂੰ ਪਾ ਦਿਓ, ਬੀਜੇਪੀ ਨੇ ਠੀਕ ਕੀਤਾ ਉਹਨੂੰ ਪਾ ਦਿਓ। ਹੁਣ ਹੁੰਦਾ ਕੀ ਹੈ, ਇੱਥੇ ਬੀਜੇਪੀ ਨੇ ਅਜੜਾਣਾ ਤੋਂ ਟਿਕਟ ਖੋਹ ਲਿਆ, ਸਰਦਾਰਾਂ ਨੇ ਰੌਲਾ ਪਾਇਆ, ਸਿੱਖਾਂ ਨੇ ਰੌਲਾ ਪਾਇਆ ਕਿ ਇਹ ਤਾਂ ਜੀ ਜਿਹੜਾ ਹੈ ਬੀਜੇਪੀ ਸਿੱਖ ਵਿਰੋਧੀ ਹੈ, ਬੀਜੇਪੀ ਸਿੱਖ ਵਿਰੋਧੀ ਹੈ, ਰੌਲਾ ਪਾਇਆ ਚੱਠੇ ਦੀ ਮਦਦ ਕਰਨ ਵਾਸਤੇ। ਤੇ ਫਿਰ ਉਹਨਾਂ ਦੇ ਇੱਕ ਪੰਚਾਇਤ ਰੱਖੀ ਵੀ ਆਪਾਂ ਪੰਚਾਇਤ 'ਚ ਫੈਸਲਾ ਲਿਆਂਗੇ। ਤੇ ਮੈਂ ਉਹਨਾਂ ਦੇ ਇੱਕ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਕੀ ਕਰੋਗੇ ਪੰਚਾਇਤ ਦੇ ਵਿੱਚ? ਸੋਲਾਂ ਚਾਰ ਵਜੇ ਸੋਲਾਂ ਤਰੀਕ ਨੂੰ ਉਹਨਾਂ ਨੇ ਪੰਚਾਇਤ ਕਰਨੀ ਸੀ। ਕਹਿੰਦੇ ਜੀ ਡੀਡੀ ਨੂੰ ਹਰਾਉਣ ਦਾ ਫੈਸਲਾ ਲਿਆਂਗੇ। ਮੈਂ ਕਿਹਾ ਕਾਂਗਰਸ ਦੀ ਮਦਦ ਕਰੋਗੇ? ਕਹਿੰਦੇ ਜੀ ਫਿਰ ਹੁਣ ਹੋਰ ਕੀ ਕਰੀਏ? ਮੈਂ ਕਿਹਾ ਕਾਂਗਰਸ ਜਿਹੜੀ ਹੈ ਬੀਜੇਪੀ ਤੋਂ ਚੰਗੀ ਹੈ ਸਿੱਖਾਂ ਵਾਸਤੇ? ਤੇ ਉਹ ਗੋਲ ਗੋਲ ਜੀ ਕਰੇ। ਮੈਂ ਕਿਹਾ ਮੇਰੀ ਸੁਣ ਲਓ ਗੱਲ, ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ ਕਾਂਗਰਸ ਨੇ, ਪੰਜ ਹਜ਼ਾਰ ਸਿੱਖ ਦਾ ਕਤਲ ਕੀਤਾ ਸੀ, ਟਾਇਰਾਂ 'ਚ ਗਲ ਪਾ ਪਾ ਕੇ ਸਾੜੇ ਸੀ ਕਸਾਈਆਂ ਨੇ ਦਿੱਲੀ ਦੇ ਵਿੱਚ ਕਾਂਗਰਸ ਨੇ। ਪੰਜਾਬ ਦੇ ਵਿੱਚ ਕੋਈ ਮੁੰਡਾ ਨਹੀਂ ਸੀ ਛੱਡਿਆ ਇਹਨਾਂ ਨੇ ਜਵਾਨ ਦਾ ਉਮਰ ਦਾ, ਪੱਚੀ ਹਜ਼ਾਰ ਮੁੰਡਾ ਐਨਕਾਊਂਟਰ ਕਰ ਕਰਕੇ ਮਾਰਿਆ ਸੀ ਕਾਂਗਰਸ ਨੇ। ਤੇ ਬੀਜੇਪੀ ਦੇ ਕਾਂਗਰਸ ਦਾ ਮੁਕਾਬਲਾ ਇਹ ਕਰੋਗੇ? ਦੂਜੀ ਗੱਲ, ਫਿਰ ਤੁਸੀਂ ਕੈਂਡੀਡੇਟ ਤਾਂ ਕੈਂਡੀਡੇਟ ਦੇ ਨਾਲ ਕਰ ਲਿਓ। ਜਿਹਦੇ ਨੂੰ ਮਨਦੀਪ ਚੱਠੇ ਨੂੰ ਟਿਕਟ ਮਿਲੀ ਹੈ, ਉਹਦੇ ਨਾਲ ਸਿਰ ਤੇ ਵਾਲਾਂ ਨਾਲ ਦਾੜੀ ਹੈ ਕਟਾਉਂਦਾ ਹੈ, ਤੇ ਫਿਰ ਤੁਸੀਂ ਮੈਨੂੰ ਵੋਟ ਸਪੋਰਟ ਕਿਉਂ ਨਹੀਂ ਕਰਦੇ? ਮੈਂ ਤਾਂ ਜਿੱਦਣ ਦਾ ਜੰਮਿਆ ਅੱਜ ਤੱਕ ਕੈਂਚੀ ਨਹੀਂ ਲਾਈ, ਮੈਂ ਤਾਂ ਪੱਗ ਵੀ ਕੇਸਰੀ ਬੰਨ੍ਹਦਾ ਵਾਂ, ਉਹਨਾਂ ਦੇ ਪੱਗ ਦੇ ਵਿੱਚ ਸਿਰ ਹੁਣ ਫਸਾਇਆ ਹੈ।
ਨਹੀਂ, ਉਹ ਕੀ ਪਤਾ ਕਹਿੰਦੇ ਹੁਣ ਵੀ ਉਹਨਾਂ ਨੂੰ ਰਾਜਨੀਤਿਕ ਤਜਰਬਾ ਵੱਧ ਹੈ ਚੜੂਨੀ ਸਾਹਿਬ ਨੂੰ, ਹਾਲਾਂਕਿ ਯੂਨੀਅਨ ਵਾਲੇ ਪੱਖ 'ਚ ਆ ਵੀ ਰਿਹਾ।
ਹੁਣ ਰਾਜਨੀਤਿਕ ਤਜਰਬੇ ਵਾਲੀ ਸੁਣ ਲਓ, ਜਦੋਂ ਕ੍ਰਿਸ਼ੀ ਮੰਤਰੀ ਸੀ ਚੱਠਾ, ਮੈਂ ਚੱਠੇ ਨੂੰ ਕਿਹਾ ਸੀ ਇਸ ਏਰੀਏ ਦਾ ਪਾਣੀ ਡੂੰਘੇ ਜਾ ਰਿਹਾ ਹੈ, ਤੁਸੀਂ ਇਸ ਏਰੀਏ ਦੇ ਵਿੱਚ ਹਰ ਹਰ ਦੀ ਖੇਤੀ ਕਰਵਾਓ, ਦਸ ਹਜ਼ਾਰ ਰੁਪਏ ਕਿੱਲਾ ਕਿਸਾਨ ਨੂੰ ਸਬਸਿਡੀ ਦਿਓ। ਕਿਸਾਨ ਜੀਰੀ ਦੀ ਜਗ੍ਹਾ ਬਹੁਤ ਏਰੀਆ ਉਹ ਹੈ, ਜੀਰੀ ਦੀ ਜਗ੍ਹਾ ਹਰ ਹਰ ਹੋ ਸਕਦੀ ਹੈ, ਇੱਕੋ ਪੀਰੀਅਡ ਦੋਨਾਂ ਦਾ, ਇੱਕੋ ਤਰ੍ਹਾਂ ਦੀ ਜ਼ਮੀਨ ਹੈ ਦੋਵਾਂ ਦੀ।
ਹਾਂ, ਤੇ ਪੰਜ ਹਜ਼ਾਰ ਦੀ ਤੁਹਾਡੀ ਬਿਜਲੀ ਬਚ ਜਾਣੀ ਹੈ ਤੇ ਜ਼ਮੀਨ ਬਚਣੀ ਹੈ, ਸੁਧਰਨੀ ਹੈ, ਪਾਣੀ ਬਚਣਾ ਹੈ, ਬਿਜਲੀ ਬਚਣੀ ਹੈ, ਸਭ ਕੁਝ ਬਚਤ ਹੋਣੀ ਹੈ। ਦਾਲ ਆਪਣੇ ਦੇਸ਼ ਦੀ ਪੈਦਾ ਹੋਏਗੀ, ਆਪਾਂ ਬਾਹਰੋਂ ਮੰਗਾਉਣ ਦੀ ਲੋੜ ਨਹੀਂ ਪੈਣੀ। ਕੋਈ ਸੁਣੀ ਨਹੀਂ। ਕੀ ਤਜਰਬਾ ਹੈ ਉਹਨਾਂ ਨੂੰ? ਆਹ ਜਿਹੜਾ ਜਿਹੜਾ ਆਹ ਮੁੰਡਾ ਬਣਾਇਆ, ਇਹ ਜਿਹੜਾ ਖੜਾ ਕੀਤਾ ਹੈ, ਇਹ ਤੇ ਇਹ ਤੇ ਉੱਕਾ ਹੀ ਨਹੀਂ ਕਾਸੇ ਜੋਗਾ। ਦਸ ਸਾਲਾਂ ਦੇ ਵਿੱਚ ਇਹ ਕਿਹੜੇ ਪਿੰਡਾਂ 'ਚ ਗਿਆ ਮੈਨੂੰ ਦੱਸੇ, ਕੀ ਕੰਮ ਕੀਤਾ ਇਹਨੂੰ ਦੱਸੇ। ਇਹ ਕਾਹਦਾ ਸਿੱਖ ਯਾਰ, ਇਹ ਗੁਰਦੁਆਰੇ ਵੀ ਨਹੀਂ ਜਾਂਦਾ ਇਹ ਤੇ ਐਵੇਂ ਬਸ ਉਹ ਭੁੱਤੀ ਪੰਗਾ ਚੜਿਆ ਹੈ।
ਕੀ ਹੁੰਦਾ ਉਹ?
ਹਾਂਜੀ,
ਕੀ ਹੁੰਦਾ?
ਉਹ ਪੁੱਤੀ ਪੰਗਾ ਜਿਵੇਂ ਬੰਦਾ ਉਹ ਨਹੀਂ ਹੋ ਜਾਂਦਾ ਇੱਕ, ਮਤਲਬ ਵੀ ਕਿ ਵੀ ਕਿ ਵੀ ਇੱਕ ਲਹਿਰ ਜੀ ਆ ਜਾਂਦੀ ਹੈ, ਮੂਰਖ ਜਿਹਾ ਬਣਾਉਣ ਵਾਲੀ ਗੱਲ ਹੁੰਦੀ ਹੈ। ਉਹ ਆਪ ਇਹਨੂੰ ਪਾ ਦਿਓ, ਇਹਨੂੰ ਪਾ ਦਿਓ, ਇਹਨੂੰ ਪਾ ਦਿਓ, ਠੀਕ ਹੈ। ਮੁਕਾਬਲਾ ਕਰਨ ਨਾ, ਸਾਡੇ ਮੁਕਾਬਲੇ ਕਿੱਥੇ ਹੁੰਦੇ ਨੇ? ਤੇ ਮੈਂ ਇਹ ਕਹਿਣਾ ਕਿ ਵੀ ਜਿਨ੍ਹਾਂ ਦੀ ਜ਼ਮੀਰ ਮਰ ਗਈ ਹੈ, ਜ਼ਮੀਰ ਜਿਉਂਦੀ ਨਹੀਂ, ਉਹ ਤੇ ਜਾਓ ਕਾਂਗਰਸ ਕੋਲ, ਫਿਰ ਉੱਥੇ ਜਾ ਕੇ ਛਿੱਤਰ ਖਾਇਓ। ਤੇ ਜਿਨ੍ਹਾਂ ਦੀ ਜ਼ਮੀਰ ਜਿਉਂਦੀ ਹੈ, ਜੇ ਉਹਨਾਂ ਨੂੰ ਆਪਣੇ ਬਲ ਤੇ ਆਪਣੀ ਤਾਕਤ ਤੇ ਆਪਣਾ ਨੇਤਾ ਪੈਦਾ ਕਰਨਾ ਹੈ, ਫਿਰ ਉਹ ਸਾਨੂੰ ਪਾ ਦੇਣ।
ਫਿਰ ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਐਂ ਲੱਗਦਾ ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਕਿ ਤੁਹਾਡਾ ਮੁਕਾਬਲਾ ਕਾਂਗਰਸ ਨਾਲ ਹੋਣਾ ਐਤਕੀ।
ਨਹੀਂ, ਮੁਕਾਬਲਾ ਤੇ ਕਿਸੇ ਨਾਲ ਹੋਏ। ਮੈਂ ਤੇ ਇਹਨਾਂ ਨੂੰ ਇਹ ਸਮਝਾ ਰਿਹਾ ਕਿ ਨਾ ਕਾਂਗਰਸ ਨੂੰ ਵੋਟ ਪੈਣੀ ਚਾਹੀਦੀ ਹੈ, ਨਾ ਬੀਜੇਪੀ ਨੂੰ ਪੈਣੀ ਚਾਹੀਦੀ ਹੈ। ਕਿਸਾਨ ਤੇ ਮਜ਼ਦੂਰ ਕਿਸ ਆਧਾਰ ਤੇ ਉਹਨਾਂ ਨੂੰ ਵੋਟ ਪਾ ਰਹੇ ਨੇ, ਕੀ ਗੁਣਵੱਤਾ ਹੈ? ਅੱਜ ਬੀਜੇਪੀ ਤੇ ਕਾਂਗਰਸ ਦਾ ਰਾਜ ਹੁਣ ਤੱਕ ਜ਼ਿਆਦਾ ਰਿਹਾ ਹੈ ਸੈਂਟਰ 'ਚ, ਸੈਂਟਰ ਤੋਂ ਪਾਲਿਸੀ ਬਣਦੀ ਹੈ। ਅੱਜ ਭਾਰਤ ਦੀ ਸੋਨੇ ਦੀ ਚਿੜੀ ਜਿਹਨੂੰ ਆਪਾਂ ਕਹਿੰਦੇ ਸੀ, ਅੱਜ ਉਸ ਭਾਰਤ ਦੇ ਵਿੱਚ ਤੇਈ ਕਰੋੜ ਲੋਕਾਂ ਦਾ ਤੇ ਪੇਟ ਹੀ ਨਹੀਂ ਭਰਦਾ। ਅੱਜ ਉਸ ਭਾਰਤ ਦੇ ਵਿੱਚ ਨੌ ਬੰਦਿਆਂ ਕੋਲ ਪੰਜਾਹ ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੈ। ਕਿਵੇਂ ਹੋਈ? ਕਰਜ਼ੇ ਕਰਜ਼ਾ ਵੀ ਉਹਨਾਂ ਦਾ ਹੀ ਮਾਫ ਹੋ ਰਿਹਾ। ਪਰ ਗਰੀਬ ਦਾ ਕਰੋ ਯਾਰ। ਇੱਥੇ ਮੈਂ ਗਿਆ, ਝੁੱਗੀ ਝੋਪੜੀਆਂ ਵਾਲੇ ਬੈਠੇ ਨੇ ਪੰਜਾਹ ਸਾਲ ਤੋਂ, ਪਿਛਲੇ ਪੰਜਾਹ ਸਾਲ ਤੋਂ ਅੱਜ ਤੱਕ ਪਲਾਟ ਨਹੀਂ ਮਿਲੇ। ਪਿਛਲੇ ਪੰਜਾਹ ਸਾਲ ਤੋਂ ਭੇਵੇ 'ਚ ਹੀ ਬੈਠੇ ਨੇ, ਅੱਜ ਤੱਕ ਪਲਾਟ ਨਹੀਂ ਮਿਲੇ। ਕੀ ਉਹਨਾਂ ਦੀ ਹਾਲਤ ਹੋਏਗੀ? ਪਿਛਲੇ ਸਾਲ ਪਾਣੀ ਆਇਆ, ਡੂੰਘੀ ਜਗ੍ਹਾ ਦੇ ਵਿੱਚ ਬੈਠੇ ਨੇ, ਹੜਾ ਲੇਗਾ ਸਾਰਾ ਕੁਛ। ਉਹਨਾਂ ਦੇ ਪੈਰਾਂ 'ਤੇ ਜੁੱਤੀ ਨਹੀਂ, ਤਨ ਤੇ ਕੱਪੜਾ ਨਹੀਂ। ਜਾ ਕੇ ਆਇਆ ਮੈਂ ਉਹਨਾਂ ਦੀ ਹਾਲਤ ਦੇਖ ਕੇ। ਇਹ ਹਾਲਤ ਗਰੀਬਾਂ ਦੀ, ਕਿੱਧਰ ਜਾਣਗੇ ਉਹ? ਕੌਣ ਉਹਨਾਂ ਨੂੰ ਬਚਾਏਗਾ? ਸਾਡੀ ਲੜਾਈ ਤੇ ਜਿਹੜੀ ਹੈ ਉਹ ਲੁਟੇਰਿਆਂ ਤੇ ਕਮੇਰਿਆਂ ਦੇ ਵਿਚਕਾਰ ਦੀ ਹੈ।
ਇੱਕ ਸਵਾਲ ਹੋਰ ਲੋਕਾਂ ਦਾ ਹੋਣਾ, ਕਿਉਂਕਿ ਅਸੀਂ ਵੀ ਰਾਸਤੇ ਵਿੱਚ ਤੁਹਾਡੇ ਦੋ ਚਾਰ ਪਿੰਡਾਂ ਦੇ ਵਿੱਚ ਰੁਕ ਕੇ ਆਏ ਹਾਂ, ਕਿਉਂਕਿ ਜਦੋਂ ਕਿਸੇ ਦਾ ਇੰਟਰਵਿਊ ਕਰਨੀ ਹੁੰਦੀ ਹੈ ਨਾ, ਪਿੰਡਾਂ 'ਚ ਪਹਿਲਾਂ ਪੁੱਛ ਲਈਦਾ, ਤਾਂ ਇਹ ਵੀ ਲੋਕਾਂ ਦੇ ਮਨ 'ਚ ਹੋ ਸਕਦਾ ਕਿ ਜੇ ਅਸੀਂ ਗੁਰਨਾਮ ਸਿੰਘ ਚੜੂਨੀ ਨੂੰ ਐਮਐਲਏ ਬਣਾ ਦਿੰਦੇ ਹਾਂ ਤੇ ਮੁੜ ਕੇ ਸਾਡੇ ਲਈ ਧਰਨੇ ਕੌਣ ਲਾਊਗਾ? ਇੱਕ ਤੁਸੀਂ ਇਨਸ਼ੋਰ ਕਰਦੇ ਹੋ ਵੀ ਬਾਅਦ 'ਚ ਜਿਹੜਾ ਲੜ ਰਹੇ ਹੋਏ ਆ?
ਨਹੀਂ ਨਹੀਂ ਨਹੀਂ, ਇਹ ਤੇ ਕਿਤੇ ਬਹੁਤ ਜ਼ਿਆਦਾ ਗਲਤਫਹਿਮੀ ਪੈ ਗਈ ਉਹਨਾਂ ਦੇ ਮਨ 'ਚ। ਮੈਂ ਧਰਨੇ ਹੀ ਲਾਉਣ ਵਾਸਤੇ ਜਾ ਰਿਹਾ, ਉਹ ਵਿਧਾਨ ਸਭਾ ਦੇ ਅੱਗੇ ਲਾਵਾਂਗਾ।
ਜਾਂ ਤੇ ਮੇਰੀ ਗੱਲ ਮੰਨ ਲੈਣਗੇ, ਨਹੀਂ ਉੱਥੇ ਮਰਾਂਗਾ ਉਹਨਾਂ ਦੇ ਬਾਹਰ ਅੱਗੇ, ਉੱਥੇ ਭੁੱਖ ਹੜਤਾਲ ਤੇ ਬੈਠਾਂਗਾ, ਠੀਕ ਹੈ ਨਾ? ਬਾਕੀ ਲੋਕ ਮੇਰੇ ਸੜਕ ਤੇ ਲੜਨਗੇ, ਮੈਂ ਉੱਥੇ ਲੜਾਂਗਾ। ਚਾਰ ਗੁਣੀ ਲੜਾਈ ਵਧੇਗੀ। ਸਵਾਦ ਤੇ ਤਾਂ ਹੀ ਆਏ ਲੜਾਈ ਦਾ, ਹੁਣ ਤਾਂ ਸਵਾਦ ਹੀ ਨਹੀਂ। ਜੇ ਸਾਡਾ ਕੋਈ ਐਮਪੀ ਹੁੰਦਾ ਤੇ ਸੰਸਦ ਦੇ ਅੱਗੇ ਅੱਗੇ ਜਾ ਕੇ ਮਰ ਮਰਨ ਵਰਤ ਤੇ ਬਹਿ ਜਾਂਦਾ, ਤੇ ਕੀ ਸੈਂਟਰ ਸਰਕਾਰ ਨਾ ਹੱਲਦੀ? ਕੀ ਵਜਨ ਨਾ ਪੈਂਦਾ ਉਹਨਾਂ ਤੇ? ਇਹ ਇਹ ਤੇ ਜਿਹੜੇ ਨੇ ਇਹ ਸਵਾਦ ਲੈਣ ਜਾਂਦੇ ਨੇ ਰਾਜ ਸੱਤਾ ਦੇ ਵਿੱਚ, ਲੜਨ ਵਾਸਤੇ ਕਿਹੜਾ ਜਾਂਦਾ ਹੈ? ਅਸੀਂ ਤੇ ਲੜਨ ਵਾਸਤੇ ਜਾ ਰਹੇ ਹਾਂ। ਸਰ ਛੋਟੂ ਰਾਮ ਸੀ, ਮੈਂ ਸਮਝਾ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ
ਨਹੀਂ, ਮੈਂ ਪੜ੍ਹਿਆ ਉਹਨਾਂ ਬਾਰੇ, ਬਹੁਤ ਪੜ੍ਹਿਆ।
ਕੀ ਹੁੰਦੀ ਹੈ ਰਾਜਨੀਤਿਕ ਪਾਵਰ,
ਇੱਕ ਬੰਦੇ ਲਈ ਉਹਨਾਂ ਨੇ ਪੂਰੇ ਦਾ ਪੂਰਾ ਕਾਨੂੰਨ ਬਦਲਾਤਾ ਸੀ।
ਕੀ ਹੁੰਦੀ ਹੈ ਰਾਜਨੀਤਿਕ ਪਾਵਰ। ਕਣਕ ਦਾ ਰੇਟ ਦਾ ਮੈਟਰ ਸੀ, ਸਰ ਛੋਟੂ ਰਾਮ ਬਹਿਸ ਕਰ ਰਹੇ ਸੀ ਗਿਆਰਾਂ ਰੁਪਏ ਮਣ ਕਰੋ, ਬਾਕੀ ਸਾਰੇ ਕਹਿ ਰਹੇ ਸੀ ਛੇ ਰੁਪਏ ਮਣ ਰੱਖੋ। ਅੰਗਰੇਜ਼ਾਂ ਦੇ ਦੱਲੇ ਸੀ ਨਾ, ਤੇ ਜਿਹੜਾ ਅੰਗਰੇਜ਼ ਉਹਨਾਂ ਦਾ ਉਸ ਟਾਈਮ ਹੈ ਸੀ ਗਵਰਨਰ ਜਾਂ ਜੋ ਵੀ ਉਸ ਟਾਈਮ ਹੋਣਾ, ਉਹਨੇ ਕਿਹਾ ਜੀ ਨਹੀਂ ਨਹੀਂ ਤੂੰ ਇਕੱਲਾ ਬੋਲੀ ਜਾਂਦਾ, ਇਹ ਤਾਂ ਸਾਰੇ ਬੋਲਦੇ ਨਹੀਂ। ਕਹਿੰਦਾ ਇਹ ਖਾਣ ਵਾਲੇ ਨੇ, ਮੈਂ ਪੈਦਾ ਕਰਨ ਵਾਲਾ ਵਾ, ਇਹ ਤਾਂ ਇਸ ਕਰਕੇ ਨਹੀਂ ਬੋਲਦੇ। ਕਹਿੰਦਾ ਨਹੀਂ ਨਹੀਂ ਪਾਸ ਹੈ, ਛੇ ਰੁਪਏ ਮਣ ਰਹੇਗਾ, ਇਹਨਾਂ ਦੀ ਗੱਲ ਮੰਨੀ ਜਾਏਗੀ। ਕਹਿੰਦਾ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਫਕਵਾ ਦਿਆਂਗਾ ਸਾਰੀ ਨੂੰ, ਕਣਕ ਨਹੀਂ ਮਿਲੇਗੀ, ਗਿਆਰਾਂ ਰੁਪਏ ਮਣ ਕਰਨਾ ਜੇ ਕਰ ਦਿਆ, ਜੇ ਨਹੀਂ ਮੈਂ ਚੱਲਿਆ। ਵਾਪਸ ਪਤਾ ਕੀਤਾ ਕਿ ਵੀ ਕੀ ਹੈ, ਵਾਪਸ ਬੁਲਾਇਆ, ਗਿਆਰਾਂ ਰੁਪਏ ਮਣ ਕੀਤਾ। ਇਹਨਾਂ ਨੂੰ ਤਾਂ ਪਤਾ ਇਹ ਤੇ ਕੀ ਕਹਿੰਦੇ ਇਕੱਲਾ ਜਾ ਕੀ ਕਰ ਲੇਗਾ, ਤੁਸੀਂ ਬਣਾ ਕੇ ਤੇ ਵੇਖੋ, ਫਿਰ ਦੱਸਿਆ ਜੇ ਕੀਤਾ ਕਿ ਨਹੀਂ ਕੀਤਾ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।
ਨਹੀਂ, ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਇੰਨੀ ਦੂਰੋਂ ਸਾਡਾ ਇੰਟਰਵਿਊ ਲੈਣ ਆਏ ਹੋ।
ਨਹੀਂ, ਤੁਸੀਂ ਕਿਸਾਨੀ ਅੰਦੋਲਨ 'ਚ ਜੇ ਸਾਡੇ ਲਈ ਲੜੇ ਹੋ, ਸਾਡੇ ਵੀ ਫਰਜ਼ ਆ ਤੁਹਾਡੇ ਲਈ ਕੁਛ ਕਿ ਅਸੀਂ ਆ
ਪਰ ਦੇਖੋ ਦੇਖੋ ਗੱਲ ਇਹ ਹੈ ਕਿ ਵੀ ਜੇ ਮੈਂ ਹਾਰਿਆ ਤੇ ਗਰੀਬ ਹਾਰੇਗਾ, ਇਹਨਾਂ ਦੀ ਬਦਕਿਸਮਤੀ ਹੈ ਤੇ ਗਰੀਬ ਹਾਰੇਗਾ। ਮੈਂ ਨਹੀਂ, ਮੇਰਾ ਕੀ ਹਾਰਨਾ ਹੈ? ਮੈਂ ਕਿਹੜਾ ਟਾਟਾ ਬਿਰਲਾ ਬਣਿਆ ਵਾਂ? ਮੈਂ ਕੀ ਹਾਰਨਾ? ਮੈਂ ਤੇ ਇਹਨਾਂ ਵਾਸਤੇ ਲੜ ਰਿਹਾ ਵਾਂ।
ਤੁਸੀਂ ਭਾਵੇਂ ਨਹੀਂ ਦੱਸੋਗੇ, ਪਰ ਸਾਨੂੰ ਤਾਂ ਬਹੁਤ ਰਿਪੋਰਟਾਂ ਮਿਲ ਜਾਂਦੀਆਂ ਕਿ ਬਹੁਤ ਕੁਝ ਗਵਾਇਆ ਵੀ ਹੈ ਤੁਸੀਂ ਇਸ ਸੰਘਰਸ਼ ਦੇ ਵਿੱਚ।
ਬਹੁਤ ਮਤਲਬ ਹੁਣ ਤੁਹਾਨੂੰ ਮੈਂ ਕੀ ਦੱਸਾਂ, ਜਿਨ੍ਹਾਂ ਦੇ ਸਣੇ ਜਨਾਨੀਆਂ ਦੇ ਚੱਕ ਕੇ ਜੇਲ੍ਹ ਚ ਪਾਤੇ ਹੋਣ, ਉਹ ਮਤਲਬ ਕੀ ਫਿਰ ਦਿਲ ਚ ਬਾਕੀ ਬਚਦਾ ਹੈ? ਜੋ ਕੁਝ ਗਵਾਇਆ ਉਹ ਤੇ ਗਵਾਇਆ ਹੀ ਗਵਾਇਆ ਹੈ। ਤੇ ਮਤਲਬ ਬਾਕੀ ਜਿਨ੍ਹਾਂ ਦੀ ਜਨਾਨੀਆਂ ਵੀ ਚੱਕ ਕੇ ਜੇਲ੍ਹ ਚ ਲੈ ਜਾਣ, ਕੀ ਬਚਦਾ ਉਹਨਾਂ ਨੂੰ?
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਧੰਨਵਾਦ।